ਇਸ ਵੇਲੇ ਥਾਣਾ ਅਜਨਾਲਾ ਦੇ ਬਿਲਕੁਲ ਬਾਹਰ ਖੜ੍ਹੇ ਹਾਂ, ਜਿੱਥੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਦੇ ਸੈਂਕੜੇ ਵਰਕਰਾਂ ਨੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਪੁਤਲਾ ਫੂਕ ਕੇ ਵੱਡਾ ਰੋਸ ਮੁਜ਼ਾਹਰਾ ਕੀਤਾ। ਚੋਣਾਂ ਤੁਸੀਂ ਵੀ ਲੜਦੇ ਰਹੇ ਹੋ, ਜਿੱਤਦੇ ਵੀ ਰਹੇ ਹੋ। ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ 2021 ਦੇ ਵਿੱਚ 15 ਨਗਰ ਕੌਂਸਲ ਦੀਆਂ, ਨਗਰ ਪੰਚਾਇਤ ਦੀਆਂ ਚੋਣਾਂ ਹੋਈਆਂ ਸੀ। ਅੱਧੇ ਤੁਹਾਡੇ ਉਮੀਦਵਾਰ ਜਿੱਤੇ ਸੀ, ਅੱਧੇ ਜਿੱਤੇ ਸੀ, ਬੜੀਆਂ ਪੀਸਫੁਲੀ ਹੋਈਆਂ ਸੀ। ਹੁਣ ਤਾਂ ਸਿਰਫ ਇਹ ਜਿਮਨੀ ਚੋਣਾਂ ਦੋ ਸਨ ਤੇ ਐਡਾ ਵੱਡਾ ਰੌਲਾ, ਝਗੜਾ, ਮਾਰ ਕੁਟਾਈ, ਕੀ ਕਾਰਨ ਹੋ ਸਕਦਾ? ਸੋ Rozana Dastak ਨਾਲ ਜੁੜ ਚੁੱਕੇ ਹੋ ਤੁਸੀਂ, ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ। ਇਸ ਵੇਲੇ ਥਾਣਾ ਅਜਨਾਲਾ ਦੇ ਬਿਲਕੁਲ ਬਾਹਰ ਖੜ੍ਹੇ ਹਾਂ, ਜਿੱਥੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਦੇ ਸੈਂਕੜੇ ਵਰਕਰਾਂ ਨੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਪੁਤਲਾ ਫੂਕ ਕੇ ਵੱਡਾ ਰੋਸ ਮੁਜ਼ਾਹਰਾ ਕੀਤਾ। ਰੋਸ ਮੁਜ਼ਾਹਰੇ ਦੇ ਕੀ ਕਾਰਨ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਬਕਾ ਵਿਧਾਇਕ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਸਾਡੇ ਨਾਲ ਨੇ। ਅਜਨਾਲਾ ਸਾਹਿਬ, ਚੋਣਾਂ ਤੁਸੀਂ ਵੀ ਲੜਦੇ ਰਹੇ ਹੋ, ਜਿੱਤਦੇ ਵੀ ਰਹੇ ਹੋ। ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ 2021 ਦੇ ਵਿੱਚ 15 ਨਗਰ ਕੌਂਸਲ ਦੀਆਂ, ਨਗਰ ਪੰਚਾਇਤ ਦੀਆਂ ਚੋਣਾਂ ਹੋਈਆਂ ਸੀ। ਅੱਧੇ ਤੁਹਾਡੇ ਉਮੀਦਵਾਰ ਜਿੱਤੇ ਸੀ, ਅੱਧੇ ਜਿੱਤੇ ਸੀ, ਬੜੀਆਂ ਪੀਸਫੁਲੀ ਹੋਈਆਂ ਸੀ। ਹੁਣ ਤਾਂ ਸਿਰਫ ਇਹ ਜਿਮਨੀ ਚੋਣਾਂ ਦੋ ਸਨ ਤੇ ਐਡਾ ਵੱਡਾ ਰੌਲਾ, ਝਗੜਾ, ਮਾਰ ਕੁਟਾਈ, ਕੀ ਕਾਰਨ ਹੋ ਸਕਦਾ?
ਮੈਂ ਸਮਝਦਾ ਵੀ ਇਹਨਾਂ ਨੂੰ ਪ੍ਰਸ਼ਾਸਨ ਚਲਾਉਣਾ ਨਹੀਂ ਆਉਂਦਾ, ਇੱਕ। ਦੂਸਰੀ, ਇਹਨਾਂ ਨੂੰ ਇਹ ਡਰ ਸੀ ਵੀ ਜੇ ਮੈਂ ਹਾਰ ਗਿਆ ਤੇ ਮੇਰੇ ਮੰਤਰੀਸ਼ਿਪ ਅੱਗੇ ਮੇਰੀ ਖੁੱਸ ਗਈ ਹੈ, ਮਹਿਕਮੇ ਸਾਰੇ ਖੁੱਸ ਗਏ, ਇਹਦੀਆਂ ਕਰਤੂਤਾਂ ਦੇ ਕਰਕੇ ਖੁੱਸੇ ਨੇ, ਵੀ ਇਹ ਵੀ ਨਾ ਹੋਵੇ ਕਿਤੇ ਮੇਰਾ ਇਹ ਵੀ ਮੰਤਰੀਸ਼ਿਪ, ਕੈਬਨਿਟ ਰੈਂਕ ਵੀ ਚਲੇ ਜਾਏ। ਇਹਨੇ ਉਸ ਡਰ ਤੋਂ ਸਾਰਾ ਕੁਝ ਧੱਕੇਸ਼ਾਹੀ ਕੀਤੀ ਹੈ। ਇਹ ਉਹਦੀ ਬਣਦੀ ਨਹੀਂ ਸੀ। ਜੇ ਉਹਨੂੰ ਇੰਨਾ ਮਾਣ ਸੀ ਆਮ ਪਾਰਟੀ ਦਾ ਵੀ ਸਾਰੀ ਜਿੱਤੇ ਆ, ਤੇ ਫਿਰ ਉਹ ਵੋਟਾਂ ਲੈ ਕੇ ਜਿੱਤਦਾ। ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੈਨੂੰ ਕਈਆਂ ਨੇ ਆਣ ਕੇ ਕਿਹਾ ਵੀ ਸਾਡੇ ਕਾਗਜ਼ ਰੱਦ, ਉਹਨਾਂ ਦੇ ਕਰਾ ਦਿਓ। ਮੈਂ ਕਿਹਾ ਮੈਂ ਕਿਸੇ ਦੇ ਰੱਦ ਨਹੀਂ ਕਰਾਉਣੇ, ਵੋਟਾਂ ਲੈ ਕੇ ਜਿਹੜਾ ਜਿੱਤੂਗਾ ਜਿੱਤੇਗਾ। ਜੇ ਤੁਸੀਂ ਚੰਗੇ ਕੰਮ ਕੀਤੇ ਨੇ ਤੇ ਤੁਸੀਂ ਜਿੱਤੋਗੇ। ਅਸੀਂ ਜਿੱਤੇ ਵੀ ਹਾਂ ਔਰ ਮੁੜ ਕੇ ਅਸੀਂ ਕੈਬਨਿਟ ਉਹ ਬਣਾ ਵੀ ਲਈ, ਕਮੇਟੀ ਵੀ ਬਣਾਈ ਹੈ। ਲੇਕਿਨ ਤੁਸੀਂ, ਅੱਛਾ, ਰਮਦਾਸ ਹੀ ਤਗੜੀ ਹੋ ਕੇ ਜਿੱਤੀ ਹੈ, ਦੋਵੇਂ ਕਮੇਟੀਆਂ ਜਿੱਤੀਆਂ, ਲੇਕਿਨ ਕਾਹਦੇ ਨਾਲ? ਕੋਈ ਧੱਕੇਸ਼ਾਹੀ ਨਹੀਂ ਹੋਈ, ਪਿਆਰ ਨਾਲ ਜਿੱਤੀਆਂ ਨੇ। ਅੱਜ ਜੇ ਇਹਨੂੰ ਇੰਨਾ ਹੀ ਮਾਣ ਸੀ ਆਪਣੇ ਆਪ ਤੇ, ਮੈਂ ਬਹੁਤ ਵੱਡਾ ਤਕੜਾ ਲੀਡਰ ਹਾਂ, ਤੇ ਜ਼ਿੰਮੇਵਾਰੀ ਇਹਨੇ ਆਪ ਲਾਈ ਸੀ ਵੀ ਮੇਰੀ ਅੰਮ੍ਰਿਤਸਰ ਦੀ ਡਿਊਟੀ ਲਾਓ।
ਇਹ ਸਿਆਣਾ ਹੁੰਦਾ, ਕਿਤੇ ਹੋਰ ਲਾ ਲੈਂਦਾ। ਇੱਥੋਂ ਦੀ ਲਈ ਇੰਨੀ ਬੁਰੀ ਹਾਰ ਹੋਈ ਆ ਉੱਥੇ। ਸਾਡੀਆਂ 43 ਸੀਟਾਂ ਜਿਹੜੀਆਂ ਆਈਆਂ ਨੇ ਔਰ ਕਮ ਸੇ ਕਮ 10 ਸੀਟਾਂ ਐਸੀਆਂ ਨੇ ਜਿਹੜੀਆਂ ਤਕਰੀਬਨ 30-30 ਵੋਟਾਂ ਤੇ ਉਦੋਂ ਘੱਟ ਮਾਰਜਨ ਤੇ ਹਾਰੀਆਂ ਨੇ, ਨਹੀਂ ਤੇ ਇਹ 43 ਦੀ ਥਾਂ ਤੇ 53 ਹੋਣੀਆਂ ਸੀ। ਇਹ ਉਹਦੀ ਆਪਣੀ ਅਚੀਵਮੈਂਟ ਹੈ। ਮੈਂ ਸਮਝਦਾ ਹਾਂ ਵੀ ਇਸ ਬੰਦੇ ਨੂੰ ਨਾ ਐਡਮਿਨਿਸਟ੍ਰੇਸ਼ਨ ਚਲਾਉਣੀ ਆਉਂਦੀ ਹੈ। ਇਹਨੂੰ ਅਸੀਂ ਬਹੁਤ ਪੁਰਾਣਾ ਜਾਣਦੇ ਤਾਂ ਪਿਛੋਕੜ ਜਾਣਦੇ ਹਾਂ, ਸਭ ਕੁਝ ਜਾਣਦੇ ਹਾਂ। ਇਹੋ ਹੀ ਇੱਕ ਕਾਰਨ ਹੈ ਵੀ ਇਹ ਫੇਲ ਹੋਈ ਜਾ ਰਿਹਾ। ਇਹ ਰੌਲਾ ਬਹੁਤਾ ਪਾਉਂਦਾ ਤੇ ਕਰਦਾ ਕੁਛ ਹੈ। ਤੁਸੀਂ ਮੈਨੂੰ ਇੱਕ ਗੱਲ ਦਾ ਇੱਥੋਂ ਹੀ ਲਾ ਲਿਓ, ਇਹਦਾ ਮਹਿਕਮਾ ਨਹੀਂ ਐਜੂਕੇਸ਼ਨ, ਤੇ ਜਾ ਕੇ ਉਹਨਾਂ ਦੇ ਪਤੀਲਿਆਂ ਦੇ ਵਿੱਚੋਂ ਟਮਾਟਰ ਲੱਭਦਾ ਫਿਰਦਾ ਜਿਹੜਾ ਉਦੋਂ 200 ਰੁਪਈਆ ਕਿਲੋ ਸੀ। ਇਹ ਕਿੰਨੀ ਕੁ ਬੁੱਧੀ ਦਾ ਮਾਲਕ ਹੈ, ਕਿੱਡਾ ਕੁ ਵੱਡਾ ਸੂਝਵਾਨ ਹੈ, ਕਿੱਡਾ ਕੁ ਵੱਡਾ ਇਹ ਐਡਮਿਨਿਸਟ੍ਰੇਟਰ। ਤੂੰ ਡੀਓ ਨੂੰ ਫੋਨ ਕਰ ਵੀ ਡੀਓ ਸਾਹਿਬ, ਤੁਹਾਡੇ ਉੱਥੇ ਜਾ ਕੇ ਚੈੱਕ ਕਰਕੇ ਆਓ, ਮੇਰੇ ਸਕੂਲਾਂ ਦਾ ਖਾਣਾ, ਮੈਨੂੰ ਕੰਪਲੇਨ ਆ ਰਹੀ ਆ ਵੀ ਤੁਸੀਂ ਠੀਕ ਨਹੀਂ ਬਣ। ਡੀਓ ਦਾ ਫਰਜ਼ ਬਣਦਾ ਸੀ ਜਾਣਾ, ਇਹਦਾ ਬਣਦਾ ਹੀ ਨਹੀਂ, ਇਹਦਾ ਰੋਲ ਹੀ ਕੋਈ ਨਹੀਂ। ਸੋ ਮੈਂ ਸਮਝਦਾ ਵੀ ਇਹਨਾਂ ਨੂੰ ਤਜਰਬੇ ਦੀ ਘਾਟ ਹੈ ਔਰ ਇਸੇ ਕਾਰਨ ਹੈ ਜੋ ਅੱਜ ਹਾਲ ਹੋਇਆ ਨਾ, ਤੇ ਲੋਕਾਂ ਦਾ ਜਜ਼ਬਾ ਤੁਸੀਂ ਵੇਖ ਲਿਆ, ਇਹਦੋਂ ਵੀ ਤਾਂਹ ਜਾਣਾ ਕੰਮ।
ਸੋ ਜਿਮਨੀ ਚੋਣ ਜਿਹੜੀ ਵਾਰਡ ਨੰਬਰ 5 ਤੇ 7 ਦੀ ਹੈ, ਤੁਸੀਂ ਵਰਕ ਕੀਤਾ, ਤੁਹਾਡੇ ਜਿਹੜੇ ਇੱਥੇ ਸ਼ਹਿਰੀ ਆਗੂ ਨੇ, ਵਰਕਰ ਨੇ, ਉਹਨਾਂ ਵੀ ਕੀਤਾ। ਰਿਜ਼ਲਟ ਤੁਸੀਂ ਕੀ ਮੰਨਦੇ ਹੋ, ਕੀ ਹੋਏਗਾ ਉਸ ਦਿਨ ਦਾ ਰਿਜ਼ਲਟ?
ਮੈਂ ਸਮਝਦਾ ਜੀ ਵੀ ਜਿਹੜਾ ਇਹਨਾਂ ਨੇ ਵੋਟ ਆਮ ਪਾਰਟੀ ਦੀ ਦਿਖਾਈ ਹੈ ਨਾ, ਉਹ ਸਹੀ ਮਾਇਨੇ ਕਾਂਗਰਸ ਪਾਰਟੀ ਦੀ ਵੋਟ ਸੀ। 372 ਸਾਡੀਆਂ ਸੀ, ਇਹਨਾਂ ਦੀਆਂ 100 ਤੇ ਕੁਛ ਵੋਟਾਂ ਸੀ, ਉਹ 102। ਇਹੋ ਹੀ ਹਾਲ ਉੱਥੇ 5 ਨੰਬਰ ਵਾਰਡ 'ਚ ਹੋਇਆ। ਉੱਥੇ ਵੀ ਅਸੀਂ ਬਹੁਤ ਵਧੀਆ ਸਾਡੀ ਲੜਾਈ ਸੀ, ਜਿੱਤਦੇ ਸਾਂ। ਉੱਥੇ ਵੀ ਇਹਨਾਂ ਨੇ ਲਿਖਤੀ ਨਾ ਕਿਸੇ ਨੂੰ ਵੋਟ ਦਿਖਾਈ ਹੈ, ਉੱਥੇ ਵੀ ਉਹ ਲਿਖ ਕੇ ਉਹਨਾਂ ਦੀਆਂ ਵਧਾ ਕੇ ਤੇ ਆਪਣੀਆਂ ਵਧਾ ਲਈਆਂ ਤੇ ਸਾਡੀਆਂ ਘਟਾਈਆਂ। ਇਹ ਦੋਵੇਂ।
ਸੋ ਵਿਧਾਇਕ ਸਾਹਿਬ, ਮੈਨੂੰ ਇੱਕ ਜਾਣਕਾਰੀ ਦਿਓ, ਮੈਨੂੰ ਤਾਂ ਸਿਆਸਤ ਦੀ ਬਹੁਤੀ ਸਮਝ ਨਹੀਂ। ਤੁਸੀਂ ਰਿਪਰੈਜ਼ੈਂਟ ਕਰਦੇ ਹੋ ਪੂਰੇ ਹਲਕੇ ਨੂੰ, ਜਦੋਂ ਚੋਣਾਂ ਹੁੰਦੀਆਂ ਨੇ, ਬੂਥ ਕੈਪਚਰ ਹਾਰਦੀ ਹੋਈ ਪਾਰਟੀ ਕਰਦੀ ਹੈ ਕਿ ਜਾਂ ਜੇਤੂ ਪਾਰਟੀ ਕਰਦੀ ਹੈ?
ਇਹ ਤੇ ਤੁਸੀਂ ਤੇ ਪੱਤਰਕਾਰ ਹੋ, ਤੁਸੀਂ ਵੇਖੋ, ਜੇ ਉਹ ਸਹੀ ਮਾਇਨੇ 'ਚ ਜਿੱਤਦੇ ਹੁੰਦੇ ਤੇ ਫਿਰ ਬੂਥ ਕੈਪਚਰ ਹੀ ਨਾ ਕਰਦੇ। 400-500 ਬੰਦਾ ਮੰਤਰੀ ਆਪ ਲੈ ਕੇ ਆਇਆ ਸਵੇਰੇ ਦਹਿਸ਼ਤ ਫੈਲਾਉਣ ਲਈ ਵੀ ਵੋਟਾਂ ਸਾਨੂੰ ਪਾ ਦਿਓ, ਨਹੀਂ ਤੇ ਅਸੀਂ ਤੁਹਾਡੇ ਨਾਲ ਮਾੜਾ ਕਰਾਂਗੇ। ਅੰਦਰ ਆਣ ਕੇ ਉਹਨੇ ਜੋ ਹਾਲ ਕੀਤਾ ਹੈ ਬੂਥ 'ਚ, ਡੀਐਸਪੀ ਨੂੰ ਹਦਾਇਤ ਕੀਤੀ ਗਈ ਵੀ ਅਸੀਂ ਹਾਰਦੇ ਪਏ ਆ, ਇਹਨਾਂ ਦੇ ਬੰਦੇ ਬਾਹਰ ਕੱਢ ਦਿਓ, ਸਾਡੇ ਬੰਦੇ ਅੰਦਰ ਵਾੜ ਦਿਓ। ਤੁਸੀਂ ਮੈਨੂੰ ਇੱਕੋ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੇ ਰਾਹੀਂ ਉਹਨਾਂ ਨੂੰ, ਭਈ ਕਿਹੜਾ ਇਲੈਕਸ਼ਨ ਕਮਿਸ਼ਨ ਦਾ ਰੂਲ ਹੈ at the time of counting ਭਈ ਬਾਹਰਲੇ ਸਰਪੰਚ ਵਿਦ ਪਿਸਟਲ ਗੁੰਡੇ ਆਣ ਕੇ ਤੇ ਉੱਥੇ ਬੂਥ ਕੈਪਚਰਿੰਗ ਜਾਂ ਉਸ ਬੈਲਟ ਮਸ਼ੀਨ ਨੂੰ ਕੈਪਚਰ ਕਰ ਲੈਣ? ਇਹ ਕਦੀ ਹੋਇਆ? ਇਹਨਾਂ ਨੇ ਕੀਤਾ ਤੇ ਕਿਉਂ ਕੀਤਾ? ਇੱਕ, ਇਹਨਾਂ ਨੂੰ ਪਤਾ ਸੀ ਅਸੀਂ ਹਾਰਦੇ ਹਾਂ। ਫਿਰ ਇਹਨਾਂ ਨੇ ਮਸ਼ੀਨ, ਸਾਡੇ ਜਿਹੜੇ ਵਕੀਲ ਸਾਹਿਬ ਨੇ ਬ੍ਰਿਜਮੋਹਨ ਔਲ ਜੀ, ਉਹ ਕਹਿੰਦੇ ਰਹੇ ਮੈਨੂੰ ਵਿਖਾ ਦਿਓ। ਜਦੋਂ ਬੰਦਾ ਜਿੱਤਦਾ ਹੋਏ ਤੇ ਭੰਗੜੇ ਪਾਉਂਦਾ ਵੀ ਆਹ ਵੇਖ ਲਓ, ਅਸੀਂ ਜਿੱਤੇ ਜੇ। ਔਰ ਯਕੀਨ ਜਾਣਿਓ, ਸਹੀ ਮਾਇਨੇ 372 ਸਾਡੇ ਬ੍ਰਿਜਮੋਹਨ ਔਲ ਦੇ ਜਿਹੜੇ ਭਾਬੀ ਜੀ ਨੇ, ਉਹਨਾਂ ਦੀਆਂ ਵੋਟਾਂ ਸੀ ਤੇ ਉੱਥੇ ਵੀ ਸਾਡੀਆਂ ਵੱਧ ਸੀ, ਲੇਕਿਨ ਇਹ ਸ਼ਰਮ ਦੇ ਮਾਰੇ ਇਹਨਾਂ ਨੇ ਰਿਜ਼ਲਟ ਬਦਲੇ ਨੇ। ਸੋ ਇਸ ਚੀਜ਼ ਦਾ ਦੁੱਖ ਹੈ।
ਸੋ ਪੁਲਿਸ ਨੇ ਤਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੁੰਦਾ, ਬਾਹਰਲੇ ਬੰਦਿਆਂ ਨੂੰ ਐਂਟਰੀ ਨਹੀਂ। ਮੈਨੂੰ ਇਹ ਯਾਦ ਹੈ ਕਿ ਉਸ ਦਿਨ ਸਾਡੇ ਵੀ ਇੱਕ ਪੱਤਰਕਾਰ ਨੇ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਮੈਨੂੰ ਅੰਦਰ ਆ ਲੈਣ ਦਿਓ।
ਇੰਨੀ ਸਿਕਿਉਰਿਟੀ ਟਾਈਟ ਸੀ ਫਿਰ ਇਹ ਬੰਦੇ ਕਿਵੇਂ ਅੰਦਰ ਲੰਘ ਗਏ?
ਜੀ।
ਪੁਲਿਸ ਦੀ ਕੀ ਮਜਬੂਰੀ ਹੋ ਸਕਦੀ?
ਮਜਬੂਰੀ, ਉਹਨਾਂ ਨੂੰ ਹੁਕਮ ਸੀਗਾ ਧਾਰੀਵਾਲ ਸਾਹਿਬ ਦਾ ਵੀ ਸਾਡਾ ਬੰਦਾ ਜਿਤਾਉਣਾ ਤੁਸੀਂ, ਉਹ ਹਾਰਨ ਡਿਆ ਤੇ ਆਪਣੇ ਬੰਦੇ ਧੱਕੇ ਅੰਦਰ ਤੁਸੀਂ ਵਾੜਨੇ ਆ, ਉਹ ਵਾੜੇ ਆ। ਔਰ ਤੁਹਾਨੂੰ ਵੀ ਪਤਾ, ਹਰਿੰਦਰ ਵੀ ਅੰਦਰ ਗਿਆ ਨਿਜ਼ਾਮਪੁਰੇ ਵਾਲਾ, ਇੱਕ ਉਹ ਨਿਤਿਸ਼ ਵੀ ਗਿਆ ਚੱਕ ਬਾਲੇ ਵਾਲਾ, ਇੱਕ ਇੱਥੋਂ ਦਾ ਨਵਾਂ ਹੀ ਉੱਠਿਆ, ਉਹਨੂੰ ਮੈਂ ਬੜਾ ਪੁਰਾਣਾ ਜਾਣਦਾ, ਨੰਗਲ ਸੋਹਲ ਵਾਲਾ ਹੀਰਾ। ਉਹ ਇਸੇ ਕਰਕੇ ਕਿਉਂਕਿ ਉਹਦਾ ਟਰੱਕ ਉਹਨੇ ਚਲਾਤਾ ਰੇਤ ਵਾਲਾ। ਉਹਨਾਂ ਨੇ ਵੈਪਨ ਲੈ ਕੇ ਆਏ ਨੇ, ਇਹਨੂੰ ਧੱਕੇ ਮਾਰੇ ਨੇ, ਇਹਨੂੰ ਉਹ ਧਮਕੀਆਂ ਦਿੱਤੀਆਂ ਨੇ ਵੀ ਤੇਰਾ ਅਸੀਂ ਉਹ ਹਾਲ ਕਰਾਂਗੇ, ਦੌੜ ਜਾ ਇੱਥੋਂ। ਇਹਨੂੰ ਕੱਢ ਕੱਢ ਕੇ ਉਹ ਮਾਰਿਆ। ਉਹਨਾਂ ਨੂੰ ਬੈਕਡੋਰ ਐਂਟਰੀ ਡੀਐਸਪੀ ਨੇ ਕਰਵਾਈ, ਵੇਅਰ ਐਜ਼ ਡੀਐਸਪੀ ਦਾ ਫਰਜ਼ ਬਣਦਾ ਸੀ ਵੀ ਖਬਰਦਾਰ, ਇੱਥੇ ਕੋਈ law and order the problem ਨਹੀਂ ਕ੍ਰੀਏਟ ਕਰਨਾ, ਬਾਹਰ ਨਿਕਲ ਜਾਓ, ਮੈਂ ਕਾਊਂਟਿੰਗ ਕਰਾ ਕੇ ਰਿਜ਼ਲਟ ਡਿਕਲੇਅਰ ਕਰਕੇ ਜਾਣਾ। ਸੋ ਇਹਦੀ ਕਮਜ਼ੋਰੀ ਹੈ, ਇਹਦੇ ਤੇ ਪ੍ਰੈਸ਼ਰ ਸੀਗਾ, ਉਸ ਪ੍ਰੈਸ਼ਰ ਤੇ ਲਿਆਣ ਕੇ ਗਲਤ।
ਸੋ ਵੀਡੀਓ ਵਾਇਰਲ ਹੋ ਗਈਆਂ ਕਿ ਅੰਦਰ ਜਾ ਕੁਝ ਹੋਇਆ, ਪਰ ਐਸਡੀਐਮ ਸਾਹਿਬ, ਡੀਐਸਪੀ ਸਾਹਿਬ ਇਹ ਲਿਖਤੀ ਰੂਪ ਚ ਦਿੰਦੇ ਆ ਕਿ ਬੜਾ ਪੀਸਫੁਲੀ ਜਿਹੜੀਆਂ ਚੋਣਾਂ ਹੋਈਆਂ ਨੇ ਤੇ ਬਹੁਤ ਵਧੀਆ ਜਿਹੜਾ ਰਿਜ਼ਲਟ ਹੈ ਉਹ ਦਿੱਤਾ ਗਿਆ। ਉਹਦੇ ਬਾਰੇ ਤੁਸੀਂ ਕੀ ਕਰਨ ਜਾ ਰਹੇ ਹੋ?
ਮੈਂ ਸਮਝਦਾ ਜੀ, ਸੱਚੀ ਗੱਲ ਦੱਸਾਂ, ਜਿਹੜਾ ਐਸਡੀਐਮ ਵੀ ਹੈ, ਉਹ ਵੀ ਬਹੁਤ ਮੀਸਣਾ ਹੈ। ਉਹਨੇ ਅਸੀਂ ਬੜਾ ਹੀ ਉਹਦੇ ਨਾਲ ਮੱਥਾ ਲਾਇਆ, ਲੇਕਿਨ ਉਹਨੇ ਇੱਕ ਵੀ ਚੀਜ਼ ਸਾਨੂੰ ਨਿਆਂ ਦੀ ਨਹੀਂ ਦਿੱਤੀ। ਉਹ ਹਮੇਸ਼ਾ ਹੀ ਜਦੋਂ ਗਏ ਆ, ਵਕੀਲ ਸਾਹਿਬਾਨਾਂ ਵਾਂਗੂ ਅਸੀਂ ਦਲੀਲਾਂ ਦਿੱਤੀਆਂ ਨੇ, ਵਕੀਲ ਸਾਹਿਬਾਨਾਂ ਨੇ ਕੋਟ ਕੀਤੇ ਇਲੈਕਸ਼ਨ ਕਮਿਸ਼ਨ ਦੇ ਰੂਲਸ ਐਂਡ ਜੋ ਸਿਸਟਮ ਹੈ, ਉਹ ਵੀ ਨਹੀਂ ਉਹਨੇ ਪੱਲੇ ਪੈਣ ਦਿੱਤਾ ਕਿਸੇ ਦੇ। ਅਖੀਰ ਤੇ ਵੋਟਾਂ ਸਾਡੀਆਂ ਜਾਅਲੀ ਬਣਾ ਕੇ ਤੇ ਉਹਨਾਂ ਨੂੰ ਦਿੱਤੀਆਂ, ਤਾਂ ਵੀ ਨਹੀਂ ਉਹ ਜਿੱਤਦੇ। ਫਿਰ ਜਿਹੜਾ ਡੀਐਸਪੀ ਆ, ਇਹ ਤੇ ਖਰੇ ਇੰਨਾ ਧੱਕਾ ਕਰਦਾ ਆ ਵੀ ਇਸ ਬੰਦੇ ਨੂੰ ਤਾਂ ਪਤਾ ਨਹੀਂ ਖੁਦਾ ਭੁੱਲ ਗਿਆ, ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਗਾਂਹ ਇਹਦੇ ਨਾਲ ਬਣਨਾ ਕੀ ਹੈ। ਅੱਜ ਜੋ ਕੁਝ ਕਿਹਾ ਲੋਕਾਂ ਨੇ, ਉਹੀ ਹੋਣਾ ਇਹਦੇ ਨਾਲ ਜੀ।
ਤੇ ਮੇਰਾ ਇੱਕ ਵੀ ਸਵਾਲ ਸੀ ਕਿ ਇਹਨਾਂ ਨੂੰ ਪਾਰਟੀ ਬਣਾਓਗੇ ਤੁਸੀਂ ਨਾਲ, ਐਸਡੀਐਮ ਸਾਹਿਬ ਨੇ, ਡੀਐਸਪੀ ਸਾਹਿਬ?
ਦੇਖੋ, ਇੱਕ ਗੱਲ ਹੈਗੀ ਆ, ਜਿਹੜਾ ਡੀਐਸਪੀ ਹੈ, ਉਹਦੇ ਇਲੀਗਲ ਕੰਮ ਬਹੁਤ ਕਰ ਰਿਹਾ, ਠੀਕ ਹੈ ਜੀ। ਰੇਤ ਉਹ ਕਢਾ ਰਿਹਾ, ਨਸ਼ਾ ਉਹ ਵਿਕਾ ਰਿਹਾ। ਇਹ ਲੋਕਾਂ ਦੀ ਚਰਚਾ ਹੈ। ਜੇ ਲੋਕ ਗੱਲ ਕਰਦੇ ਨੇ, ਲੋਕ ਗਰਾਊਂਡ ਰਿਐਲਿਟੀ ਦੀ ਕਰਦੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਉਹਨੂੰ ਭੁਗਤਣੀਆਂ ਪੈਣੀਆਂ, ਉਹਦੇ ਤੇ ਐਕਸ਼ਨ ਤੇ ਆਉਣਾ ਹੀ ਆਉਣਾ। ਤੇ ਜਿਹੜਾ ਐਸਡੀਐਮ ਹੈ, ਉਹਨੇ ਬਹੁਤ ਜ਼ਿਆਦਾ ਨਜਾਇਜ਼ ਕੀਤੀ ਹੈ। ਅਸੀਂ ਇਹ ਸਲਾਹ ਕਰਕੇ ਵੀ ਜਿਹੜੀਆਂ ਵੋਟਾਂ ਤੁਸੀਂ ਬਣਾਈਆਂ ਨੇ ਔਰ ਉਹਨਾਂ ਕੋਈ ਪ੍ਰੋਸੀਜਰ ਨਹੀਂ ਫੋਲੋ ਕੀਤਾ, ਨਾ ਉੱਥੇ ਲੱਗੀਆਂ, ਨਾ ਸਾਨੂੰ ਟਾਈਮ ਮਿਲਿਆ ਇਤਰਾਜ਼ ਕਰਨ ਦਾ। ਉਹ ਤੁਹਾਨੂੰ ਵੀ ਪਤਾ ਜੋ ਸਿਸਟਮ ਹੈ ਵੋਟਾਂ ਬਣਾਉਣ ਦਾ। ਉਹਨੇ ਵੀ ਸਾਡੇ ਨਾਲ ਧੱਕਾ ਕੀਤਾ, ਅਸੀਂ ਉਹਨੂੰ ਵੀ ਕੋਰਟ 'ਚ ਖੜਾਂਗੇ।
ਸੋ ਕ੍ਰਾਸ ਪਰਚੇ ਬਾਰੇ ਅੱਜ ਕੀ ਭਰੋਸਾ ਤੁਹਾਨੂੰ ਦਿੱਤਾ?
ਦੇਖੋ ਜੀ, ਉਹਨਾਂ ਨੇ ਕਿਹਾ ਵੀ ਜੋ ਤੁਸੀਂ ਇੱਥੇ ਸਾਨੂੰ ਮੈਮੋਰੈਂਡਮ ਦਿੱਤਾ ਹੈ, ਉਹਨੂੰ ਅਸੀਂ ਪੜ੍ਹਾਂਗੇ, ਜੋ ਤੁਹਾਡੇ ਨਾਲ ਧੱਕਾ ਹੋਇਆ, ਤੁਹਾਨੂੰ ਇਨਸਾਫ ਦਵਾਵਾਂਗੇ, ਅਸੀਂ ਪਰਚਾ ਕੈਂਸਲ।
ਜੇ ਕੋਈ ਕੁਤਾਹੀ ਕਰਦੇ ਆ, ਨਹੀਂ ਤੁਹਾਡੀ ਮੰਗ ਮੰਨਦੇ, ਫਿਰ ਅਗਲਾ ਕੀ ਸੰਘਰਸ਼ ਹੈ?
ਇਹ ਸੰਘਰਸ਼ ਜੀ, ਅੱਜ ਇੱਕ ਸਰਪੰਚ ਨੇ 75 ਬੰਦੇ ਲਿਆਂਦੇ ਨੇ ਤੇ ਇੱਥੇ ਸਾਰੇ ਹੀ ਸਰਪੰਚ ਨੇ। ਜੇ ਸਾਰੇ ਹੀ 75 75 70 ਲੈ ਆਉਣ ਤੇ ਇੱਥੇ ਬਣਨਾ ਕੀ ਹੈ? ਤੇ ਹੋਣਾ ਉਹੀ ਜੀ, ਜਿੱਦਣ ਅਸੀਂ ਕਾਲ ਦਿੱਤੀ ਨਾ ਵੀ ਤੁਸੀਂ 70 70 ਬੰਦੇ ਟਰਾਲੀ ਭਰ ਕੇ ਲਿਆਉਣੀ ਹੈ, ਫੇਰ ਇਹਨਾਂ ਨੂੰ ਪਤਾ ਲੱਗਣਾ ਵੀ ਅਸੀਂ ਕਿੱਥੇ ਹਾਂ। ਇਹਨਾਂ ਕੋਲ ਸਾਂਭਿਆ ਨਹੀਂ ਜਾਣਾ ਲਾਅ ਐਂਡ ਆਰਡਰ। ਅਸੀਂ ਉਸ ਚੀਜ਼ ਤੋਂ ਗੁਰੇਜ਼ ਕਰਦੇ ਹਾਂ ਜੇ, ਇਹਨਾਂ ਨੂੰ ਸਮਝਾਉਂਦੇ ਆ ਵੀ ਤੁਸੀਂ ਬੰਦਿਆਂ ਵਾਂਗੂ ਚੱਲੋ ਤੇ ਸਾਨੂੰ ਨਿਆਂ ਦੇ ਦਿਓ, ਇੱਥੋਂ ਤੱਕ ਨਾ ਸਾਨੂੰ ਬਚਾਓ।
ਸੋ ਇਹ ਗੱਲ ਕਰਾਂ, ਮਾਈਂਡ ਨਾ ਕਰਿਓ, ਜੋ ਲੋਕ ਗੱਲ ਕਰਦੇ ਆ ਨਾ ਬਾਜ਼ਾਰ 'ਚ, ਕਹਿੰਦੇ ਕਿ ਜਿਸ ਬੰਦੇ ਵਿਰੁੱਧ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ ਨਾ, ਅਮਿਤ ਔਲ, ਤੁਹਾਡਾ ਹੀ ਪਾਲਿਆ ਹੋਇਆ ਬੰਦਾ, ਤੇ ਆਮ ਆਦਮੀ ਪਾਰਟੀ ਦੀ ਵਿਆਜੋ ਤੁਹਾਡਾ ਹੀ ਰਾਹ ਪੱਧਰਾ ਕਰਨ ਲਈ ਕੰਮ ਕਰਨ ਡਿਆ। ਕਿ ਜੋ ਕਿਉਂਕਿ ਮੰਤਰੀ ਧਾਲੀਵਾਲ ਸਾਹਿਬ, ਚਲੋ ਮੈਂ ਮਿਲਿਆ, ਜਿਵੇਂ ਤੁਹਾਨੂੰ ਮਿਲਿਆ, ਵਧੀਆ ਸੁਭਾਅ ਆ, ਪਰ ਅੱਜ ਉਹਨਾਂ ਦੇ ਪੁਤਲੇ ਫੂਕੇ ਜਾ ਰਹੇ ਇੱਕ ਬੰਦੇ ਕਰਕੇ, ਉਹ ਵੀ ਕਾਂਗਰਸ ਚੋਂ ਗਿਆ।
ਉਹ ਵੀ ਗਿਆ।
ਤੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੈਕ ਤੇ ਖੜੀ ਆ, ਜਿਹੜੇ ਦਰੀਆਂ ਵਿਛਾਉਂਦੇ ਰਹੇ, ਦਰੀਆਂ ਝਾੜਦੇ ਰਹੇ ਨੇ। ਉਹਦੇ ਬਾਰੇ ਕੀ ਕਹੋਗੇ?
ਮੈਂ ਸਮਝਦਾ ਜੀ ਸਾਡੀ ਇਹ ਖੁਸ਼ਕਿਸਮਤੀ ਹੈ ਸਾਨੂੰ। ਮੈਂ ਕੱਲ੍ਹ ਤੁਹਾਨੂੰ ਇੱਕ ਗੱਲ ਜ਼ਿਕਰ ਕੀਤਾ ਵੀ ਮੈਨੂੰ ਸੱਤ ਬੰਦਿਆਂ ਦੇ ਫੋਨ ਆਏ ਨੇ। ਕੱਲ੍ਹ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਇੱਕ ਸਰਪੰਚ ਆਇਆ, ਉਹ ਬੰਦੇ ਲੈ ਕੇ ਆਇਆ, ਕਹਿੰਦੇ ਜੀ ਅਸੀਂ ਸਾਰਿਆਂ ਨਾਲੋਂ ਜ਼ਿਆਦਾ ਆਮ ਪਾਰਟੀ ਦਾ ਕੰਮ ਕੀਤਾ, ਲੇਕਿਨ ਸਾਨੂੰ ਪੁੱਛਿਆ ਹੀ ਨਹੀਂ ਤੇ ਅਸੀਂ ਇਹ ਹੁਣ ਤੁਹਾਡੇ ਨਾਲ ਜੇ। ਤੇ ਜਿਹੜਾ ਕਾਂਗਰਸੀ ਸੀਗਾ ਉਹਨੂੰ ਇਹਨਾਂ ਮੂਹਰੇ ਲਾ ਲਿਆ ਤੇ ਜਿਹੜਾ ਅਸਲੀ ਆਪ ਵਾਲਾ ਬੰਦਾ ਸੀ ਉਹ ਪਿਛਾਂਹ ਕਰ ਦਿੱਤਾ। ਇਹ ਸਾਰੇ ਹੀ ਇਹ ਕਰ ਰਹੇ ਨੇ ਔਰ ਇਹਦੇ ਨਾਲ ਹੋਣਾ ਕੀ, ਇਹਨਾਂ ਨੂੰ ਅਜੇ ਤੱਕ ਪਤਾ ਨਹੀਂ ਲੱਗਾ। ਇਹ ਸਮਝਦੇ ਮੇਰੇ ਨਾਲ ਬੰਦੇ ਜੁੜਨ ਡਏ ਨੇ, ਉਹਨਾਂ ਬੰਦਿਆਂ ਨੇ ਸਾਰਿਆਂ ਵਾਪਸ ਜਾਣਾ ਔਰ ਇਹਨਾਂ ਦੇ ਆਪਣੇ ਵੀ ਭੱਜ ਜਾਣੇ, ਇਹਨਾਂ ਨੂੰ ਬੰਦਾ ਨਹੀਂ ਲੱਭਣਾ। ਇਹ ਜੋ ਅੱਗੇ ਸੀ ਨਾ ਹਾਲ ਇਹਨਾਂ ਦਾ, ਆਪ ਚੜ੍ਹ ਚੜ੍ਹ ਕੇ ਪੋਸਟਰ ਲਾਉਂਦਾ ਰਿਹਾ, ਉਦੋਂ ਬੰਦਾ ਨਹੀਂ ਹੁੰਦਾ, ਉਹ ਹਾਲ ਹੋਣਾ ਇਹਦਾ।
ਬਹੁਤ ਧੰਨਵਾਦ ਹੈ ਜੀ। ਸੋ ਦੋਸਤੋ, Rozana Dastak ਤੇ ਜੁੜੇ ਸੋ ਤੁਸੀਂ ਸਾਬਕਾ ਵਿਧਾਇਕ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਤੇ ਸਾਬਕਾ ਵਿਧਾਇਕ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਨਾਲ ਵਿਚਾਰ ਕੀਤੇ ਨੇ ਕਿ ਅੱਜ ਦੇ ਰੋਸ ਮੁਜ਼ਾਹਰੇ ਦੇ, ਪੁਤਲਾ ਫੂਕ ਰੋਸ ਮੁਜ਼ਾਹਰਾ ਜੋ ਧਰਨਾ ਆ, ਇਹਦੇ ਅਸਲ 'ਚ ਮੁੱਖ ਕਾਰਨ ਕੀ ਨੇ। ਸੋ ਐਡਵੋਕੇਟ ਬ੍ਰਿਜਮੋਹਨ ਔਲ ਜੀ ਮੇਰੇ ਨਾਲ ਨੇ। ਔਲ ਸਾਹਿਬ, ਗੱਲਬਾਤ ਤਾਂ ਕੀਤੀ ਹੈ ਸਾਰਿਆਂ ਦੇ ਨਾਲ ਹੀ।
ਜੀ, ਜੀ।
ਅਸਲ 'ਚ ਤੁਸੀਂ ਤਾਂ ਵਕਾਲਤ ਕਰਦੇ ਹੋ।
ਜੀ।
ਤੁਸੀਂ ਤਾਂ ਸਾਰੇ ਲੋਕਾਂ ਦੇ ਮਸਲਿਆਂ ਨੂੰ ਰਿਪਰੈਜ਼ੈਂਟ ਕਰਦੇ ਹੋ ਅਦਾਲਤ 'ਚ, ਨਿਆਂ ਪ੍ਰਣਾਲੀ ਰਾਹੀਂ ਨਿਆਂ ਦਿਲਵਾਉਂਦੇ ਹੋ, ਜਿੱਥੇ ਜਿੱਥੇ ਕਿਤੇ ਪ੍ਰਸ਼ਾਸਨ ਵੱਲੋਂ ਜਾਂ ਸਿਸਟਮ ਵੱਲੋਂ ਲੋਕ ਕਹਿੰਦੇ ਆ ਕਿ ਸਾਡੇ ਨਾਲ ਧੱਕਾ ਹੁੰਦਾ।
ਜੀ।
ਖੁਦ ਤੁਹਾਡੇ ਨਾਲ ਹੀ ਪੀਸਫੁਲੀ ਕੰਮ ਚੱਲਦਿਆਂ ਚੱਲਦਿਆਂ ਅਜਿਹੀ ਘਟਨਾ ਵਾਪਰ ਜਾਂਦੀ ਹੈ, ਬੰਦੇ ਆ ਕੇ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਦੇ, ਜੋ ਤੁਸੀਂ ਕਹਿੰਦੇ ਹੋ, ਤੁਹਾਡੇ ਨਾਲ ਮਾਰ ਕੁਟਾਈ ਕਰਦੇ ਆ, ਜੋ ਵੀਡੀਓ ਤੁਸੀਂ ਵਾਇਰਲ ਕੀਤੀ ਆ, ਨਿਆਂ ਫਿਰ ਕਿੱਥੋਂ ਲਿਆ ਜਾ ਸਕਦਾ?
ਦੇਖੋ, ਨਿਆਂ ਦੇ ਦੋ ਤਰੀਕੇ ਹੁੰਦੇ ਆ, ਇੱਕ ਪੁਲਿਸ ਦਾ, ਬਲਕਿ ਦੋ ਦੇ ਵੀ ਤਿੰਨ ਹੁੰਦੇ ਆ। ਇੱਕ ਪੁਲਿਸ ਨਿਆਂ ਦਿੰਦੀ ਹੈ, ਇੱਕ ਕੋਰਟ ਨਿਆਂ ਦਿੰਦੀ ਹੈ, ਔਰ ਸਭ ਤੋਂ ਵੱਡਾ ਨਿਆਂ ਦੇਣ ਵਾਲਾ ਉੱਪਰ ਬੈਠਾ, ਜਿਹਨੇ ਸਾਰਿਆਂ ਦਾ ਨਿਆਂ ਕਰਨਾ ਹੀ ਕਰਨਾ। ਧਰਮ ਰਾਏ ਜਬ ਲੇਖਾ ਮਾਂਗੇ, ਕਿਆ ਮੁਖ ਲੈ ਕੇ ਜਾਓ। ਠੀਕ ਹੈ, ਮੈਂ ਇੱਕ ਗੱਲ ਕਹਿਣਾ, ਪੁਲਿਸ ਪ੍ਰਸ਼ਾਸਨ ਹਮੇਸ਼ਾ ਰੂਲਿੰਗ ਪਾਰਟੀ ਦੇ ਮਦਦਗਾਰ ਹੁੰਦੇ ਆ, ਪੁੱਠੇ ਸਿੱਧੇ ਕੰਮ ਵੀ ਕਰਦੇ ਆ, ਲੇਕਿਨ ਮੈਨੂੰ ਨਿਆਂ ਪ੍ਰਣਾਲੀ ਦੇ ਉੱਤੇ ਪੂਰਾ ਵਿਸ਼ਵਾਸ ਆ, ਮੈਂ ਉਹਦਾ ਹਿੱਸਾ ਵਾਂ। ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵਾਂ ਕਿ ਅਸੀਂ ਜੁਡੀਸ਼ੀਅਲ ਸਿਸਟਮ ਤੋਂ ਆਪਣਾ ਨਿਆਂ ਲੈ ਕੇ ਰਵਾਂਗੇ ਔਰ ਸਾਨੂੰ ਇਸ ਗੱਲ ਦਾ ਮਾਣ ਆ ਕਿ ਸਾਨੂੰ ਉੱਥੋਂ ਇਨਸਾਫ ਮਿਲੇਗਾ।
ਸੋ ਜਿਹੜੇ ਤੁਸੀਂ ਬਿਆਨ ਦਰਜ ਕਰਵਾਏ ਆ, ਜਿਹੜੀ ਐਪਲੀਕੇਸ਼ਨ ਦਰਖਾਸਤਾਂ ਦਿੱਤੀਆਂ ਪੁਲਿਸ ਨੂੰ, ਉਹਨਾਂ ਜਿਹੜੇ ਅੱਗੋਂ ਉਹ ਧਾਰਾ ਲਾਈਆਂ 23, 24 ਦਾ ਪਰਚਾ ਮੇਰੇ ਖਿਆਲ ਨਾਲ ਜੋ ਮੈਂ ਪੜ੍ਹਿਆ ਸੀ ਉਹ 'ਚ ਕੀਤਾ। ਸੈਟੀਸਫਾਈ ਹੋ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ?
ਜੀ।
ਵੀ ਸੈਟੀਸਫਾਈ ਜੇ ਵੀ ਉਹ ਪਰਚਾ ਠੀਕ ਹੋਇਆ?
ਜੇ ਉਹ ਸੈਟੀਸਫਾਈਡ ਹੁੰਦੇ ਤੇ ਇੱਥੇ ਕਿਉਂ ਬਹਿੰਦੇ ਅਸੀਂ? ਅਸੀਂ ਇਸੇ ਲਈ ਇੱਥੇ ਬੈਠੇ ਹਾਂ। ਦੇਖੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਬਾਹਰ ਦੇ ਪਿੰਡਾਂ ਦੇ ਲੋਕ ਆ ਕੇ ਸ਼ਹਿਰ ਦੀ ਇਲੈਕਸ਼ਨ ਦੇ ਵਿੱਚ ਬੂਥ ਕੈਪਚਰ ਕਰਨ ਲਈ ਅੰਦਰ ਜਾਣ, ਜੋ ਕਿ ਸਾਬਤ ਹੋ ਰਿਹਾ, ਠੀਕ ਹੈ, ਵੈਪਨਾਂ ਸਮੇਤ ਜਾਣ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਹੜਾ ਬੰਦਾ ਬਾਹਰੋਂ ਆਇਆ ਵਾ, ਬੂਥ ਕੈਪਚਰ ਕਰਨ ਆਇਆ, ਇੱਕ ਪਾਰਟੀ ਦੇ ਮਗਰ ਆਇਆ, ਉਹ ਬਿਨਾਂ ਹਥਿਆਰਾਂ ਤੋਂ ਆਏਗਾ? ਇੱਕ ਸਿੰਪਲ ਜਿਹੀ ਗੱਲ ਹੈ, ਉਹ ਬਿਨਾਂ ਹਥਿਆਰ ਤੋਂ ਆਏਗਾ ਅੰਦਰ?
ਨਹੀਂ, ਤੁਸੀਂ ਦੇਖਿਆ ਹੈ ਸੀ ਉਹਨਾਂ ਕੋਲ ਵੈਪਨ?
ਬਿਲਕੁਲ ਹੈਗਾ ਸੀ। ਇੱਕ ਦੀ ਡੱਬ 'ਚ ਸੀ, ਇੱਕ ਦੇ ਹੱਥ 'ਚ ਸੀ।
ਕੋਈ ਗਨ ਪੁਆਇੰਟ ਤੇ ਵੀ ਗੱਲ ਕੀਤੀ ਉਹਨਾਂ ਤੁਹਾਡੇ ਨਾਲ ਕਿ ਨਹੀਂ?
ਬਿਲਕੁਲ, ਮੇਰੇ ਇੱਕ ਤੇ ਰੱਖਿਆ।
ਬੂਥ ਅੰਦਰ ਕਮਰੇ ਦੇ?
ਬਿਲਕੁਲ, ਤੁਸੀਂ ਵੇਖੋ ਉਹਦੇ ਵਿੱਚ ਹੋਣ ਡਈ ਆ। ਮੈਨੂੰ ਦੇਖੋ, ਉਹ ਧੱਕਾ ਮੁੱਕੀ ਕਰਨ ਡਿਆ, ਮੈਂ ਬਾਹਰ ਨਹੀਂ ਨਿਕਲਣ ਡਿਆ। ਲੇਕਿਨ ਜਦੋਂ ਗਨ ਪੁਆਇੰਟ ਤੇ ਕੀਤਾ, ਤੁਸੀਂ ਇਹ ਵੇਖੋ ਵੀ ਘੱਟ ਤੋਂ ਘੱਟ ਅੱਧੇ ਮਿੰਟ ਤੋਂ ਜ਼ਿਆਦਾ ਇਹਨਾਂ ਨੇ ਸਟਰਗਲ ਕੀਤੀ ਹੈ ਮੈਨੂੰ ਬਾਹਰ ਕੱਢਣ ਦੀ, ਤੇ ਮੈਂ ਨਹੀਂ ਨਿਕਲ ਰਿਹਾ। ਅੰਦਰੋਂ ਆਵਾਜ਼ਾਂ ਆ ਰਹੀਆਂ, ਜਦ ਕਿ ਬਾਕੀ ਪਾਰਟੀਆਂ ਦੇ ਪੋਲਿੰਗ ਏਜੰਟ ਬਾਹਰ ਆ ਗਏ ਆ। ਮੈਂ ਉੱਥੇ ਅੜਿਆ ਰਿਹਾ ਕਿਉਂਕਿ ਮੈਂ ਕਾਨੂੰਨ ਨੂੰ ਜਾਣਦਾ ਸਾਂ, ਮੈਨੂੰ ਇਹ ਨਹੀਂ ਕੱਢ ਸਕਦੇ। ਲੇਕਿਨ ਜਦੋਂ ਇਹਨਾਂ ਮੇਰੇ ਗਨ ਪੁਆਇੰਟ ਤੇ ਅੰਦਰ ਕਰ ਦਿੱਤਾ ਔਰ ਪੁਲਿਸ ਨੇ ਫੜ ਕੇ ਬਾਹਰ ਲਿਆਂਦਾ, ਫਿਰ ਮੇਰੇ ਵੱਸੋਂ ਬਾਹਰ ਹੋ ਗਿਆ।
ਨਹੀਂ, ਸੋ ਇਹ ਸਾਰੀ ਘਟਨਾ ਜਿਹੜੀ ਅੰਦਰ ਆ, ਇਹ ਕਿਸ ਗੱਲ ਨੂੰ ਲੈ ਕੇ ਹੋਈ ਆ? ਕੋਈ ਵੋਟ ਪਾਉਣ ਨੂੰ ਲੈ ਕੇ, ਜਿਵੇਂ ਉਹਨਾਂ ਲਿਖਾਇਆ ਕਿ ਜਾਅਲੀ ਵੋਟ ਪਾਉਣ ਨੂੰ ਲੈ ਕੇ ਗੱਲ ਹੋਈ ਤਾਂ ਉੱਥੇ ਝਗੜਾ ਹੋਇਆ, ਤੁਹਾਡੇ ਵੱਲੋਂ ਕੋਈ ਵੋਟ ਪੋਲ ਕੀਤੀ ਜਾ ਰਹੀ, ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ ਕਿ ਜਾਂ ਸਿੱਧਾ ਜਾ ਕੇ ਤੁਹਾਨੂੰ ਇਹ ਕਿਹਾ ਗਿਆ ਵੀ ਬਾਹਰ ਹੋ ਜਾਓ, ਅਸੀਂ ਇਹ ਜਿਹੜਾ ਚੋਣ ਜਿੱਤਣੀ ਹੈ?
ਜਦੋਂ ਦੇਖੋ, ਅਸੀਂ ਤਕਰੀਬਨ ਕਾਫੀ ਵਾਰੀ ਇੱਥੋਂ, ਮੇਰੇ ਪਿਤਾ ਜੀ ਵੀ ਇਸ ਵਾਰਡ ਤੋਂ ਕਾਉਂਸਲਰ ਰਹੇ ਆ, ਮੇਰੇ ਮਾਤਾ ਜੀ ਵੀ ਰਹੇ ਆ, ਮੈਂ ਵੀ ਰਿਹਾ ਵਾਂ, ਚਲੋ ਮੇਰੀ ਵਾਈਫ ਰਹੀ ਆ, ਲੇਕਿਨ ਸਾਰੇ ਮੇਰੇ ਪਰਿਵਾਰ ਆ। ਉਹ ਜਿਹੜਾ ਬੰਦਾ ਆਂਦਾ ਸੀ ਉੱਥੇ ਬੂਥ ਦੇ ਉੱਤੇ, ਉਹ ਮੇਰਾ ਮਾਨ ਸਤਿਕਾਰ ਕਰਦਾ ਸੀ, ਮੈਨੂੰ ਵਿਸ਼ ਕਰਦਾ ਸੀ, ਭਾਵੇਂ ਵੋਟ ਉਹ ਕਿਤੇ ਵੀ ਪਾ ਰਿਹਾ ਸੀ। ਲੇਕਿਨ ਇਹਨਾਂ ਨੂੰ ਇਹ ਦਿਖ ਰਿਹਾ ਸੀਗਾ ਕਿ ਇਹ ਬੰਦੇ ਦੇ ਉਹਦੇ ਨਾਲ ਰਿਲੇਸ਼ਨ ਉਹਨਾਂ ਨਾਲ ਬਹੁਤ ਵਧੀਆ। ਇਹ ਇਸ ਚੀਜ਼ ਨੂੰ ਲੈ ਕੇ ਬਾਰ-ਬਾਰ ਝਗੜਾ ਕਰਨ ਦੀ ਕੋਸ਼ਿਸ਼ ਕਰਦੇ ਸਨ ਔਰ ਮੈਂ ਪੂਰੀ ਤਰ੍ਹਾਂ ਕੌਨਫੀਡੈਂਟ ਸੀ ਕਿ ਮੈਂ ਇਲੈਕਸ਼ਨ ਇਹ ਜਿੱਤ ਲੈਣੀ ਆ। ਮੈਨੂੰ ਇਹ ਮਾਣ ਸੀਗਾ ਕਿ ਹਮੇਸ਼ਾ ਮੈਨੂੰ ਮੇਰੀ ਵਾਰਡ ਜਿਹੜੀ ਆ ਉਹ ਸਮਰਥਨ ਕਰਦੀ ਰਹੀ ਆ। ਮੈਨੂੰ ਇਸ ਗੱਲ ਦਾ ਯਕੀਨ ਸੀ ਔਰ ਉਹ ਦਿਖ ਵੀ ਰਿਹਾ ਸੀ। ਔਰ ਇਹ ਬਾਰ-ਬਾਰ ਇਸ ਚੀਜ਼ ਨੂੰ ਲੈ ਕੇ ਬਾਰ-ਬਾਰ ਬਹਾਨਾ ਬਣਾ ਰਹੇ ਸੀ ਕੋਈ ਨਾ ਕੋਈ ਲੜਾਈ ਦਾ। ਮੈਂ ਹਰ ਵੇਲੇ ਇਸ ਚੀਜ਼ ਨੂੰ ਟਾਲ ਰਿਹਾ ਸੀ, ਹਰ ਵਾਰੀ ਇਹ ਟਾਲ ਰਿਹਾ ਸੀ। ਹੱਦ ਉਦੋਂ ਹੋ ਗਈ ਜਦੋਂ ਇਹਨਾਂ ਨੇ ਆਪਣੇ ਆਪ ਵੋਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਇਹਨਾਂ ਬੰਦਿਆਂ ਨੇ ਜਿਹੜੇ ਅੰਦਰ ਆਏ ਆ, ਤੇ ਮੈਨੂੰ ਕਹਿਣ ਲੱਗੇ ਬਾਹਰ ਚਲੇ ਜਾਓ।
ਸੋ ਤੁਸੀਂ ਇਹ ਪੁਲਿਸ ਪ੍ਰਸ਼ਾਸਨ ਦਾ ਤੇ ਕਹਿ ਰਹੇ ਹੋ ਕਿ ਉਹਨਾਂ ਸਾਥ ਪ੍ਰੋਪਰ ਨਹੀਂ ਦਿੱਤਾ, ਕ੍ਰਾਸ ਪਰਚਾ ਵੀ ਕਰ ਦਿੱਤਾ। ਹੁਣ ਅੱਗੇ ਥਰੂ
ਸਾਥ ਦਿੱਤਾ ਜੀ, ਆਮ ਆਦਮੀ ਪਾਰਟੀ ਦਾ ਦਿੱਤਾ, ਕ੍ਰਾਈਮ ਕਰਨ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ। ਤੁਸੀਂ ਦੇਖੋਗੇ ਉਸ ਵੀਡੀਓ ਦੇ ਵਿੱਚ ਇੱਕ ਪੁਲਿਸ ਆਫੀਸਰ ਮੈਨੂੰ ਬਾਂਹ ਤੋਂ ਫੜ ਕੇ ਬਾਹਰ ਕੱਢ ਰਿਹਾ।
ਸੋ ਥਰੂ ਕੋਰਟ ਫਿਰ ਇਹਨੂੰ ਰਿਪਰੈਜ਼ੈਂਟ ਕਰੋਗੇ, ਅੱਗੇ ਲੈ ਕੇ ਜਾਓਗੇ?
ਕਾਫੀ ਰਸਤੇ ਨੇ, ਉਹ ਸਾਰੇ ਅਸੀਂ ਅਵੇਲ ਕਰਾਂਗੇ। ਜਿਸ ਤਰ੍ਹਾਂ ਮੇਰਾ ਵਕੀਲ ਭਾਈਚਾਰਾ ਮੁਨਾਸਬ ਸਮਝੇਗਾ, ਮੇਰੀ ਡੋਰ ਉਹਨਾਂ ਦੇ ਹੱਥ 'ਚ ਹੈ। ਮੈਂ ਉਹਨਾਂ ਤੋਂ ਬਾਹਰ ਨਹੀਂ ਜਾ ਸਕਦਾ ਜਿਨ੍ਹਾਂ ਨੇ ਮੇਰੀ ਇੰਨੀ ਮਦਦ ਕੀਤੀ ਆ। ਠੀਕ ਹੈ, ਉਹ ਜਿਸ ਤਰ੍ਹਾਂ ਕਹਿਣਗੇ ਮੈਂ ਉਸੇ ਤਰ੍ਹਾਂ ਕਰਾਂਗਾ।
ਧੰਨਵਾਦ ਹੈ ਜੀ, ਧੰਨਵਾਦ ਹੈ ਸਰ। ਧੰਨਵਾਦ ਹੈ। ਸੋ ਇਹ ਸਨ ਐਡਵੋਕੇਟ ਬ੍ਰਿਜਮੋਹਨ ਔਲ, ਜਿਨ੍ਹਾਂ ਦੇ ਨਾਲ ਉਸ ਦਿਨ ਜਿਮਨੀ ਚੋਣ 7 ਨੰਬਰ ਵਾਰਡ ਦੇ ਵਿੱਚ ਜਿਹੜੀ ਸਾਰੀ ਘਟਨਾ ਵਾਪਰੀ ਹੈ। ਸੋ ਸਾਰਾ ਘਟਨਾਕ੍ਰਮ ਤੁਸੀਂ ਆਪਣੇ ਅੱਖੀਂ ਦੇਖ ਚੁੱਕੇ ਹੋ। ਅੱਗੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਤੇ ਬਾਰ ਐਸੋਸੀਏਸ਼ਨ ਅਜਨਾਲਾ ਦੇ ਜਿਹੜੇ ਸਾਰੇ ਵਕੀਲ ਨੇ, ਉਹ ਕੀ ਰਣਨੀਤੀ ਅਪਣਾਉਂਦੇ ਨੇ, ਉਹਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ।